ਇੱਕ ਵਾਰ ਭਗਵਾਨ ਸ੍ਰੀ ਚੰਦ ਜੀ ਲਾਹੌਰ ਤੋਂ ਸੁਲਤਾਨਪੁਰ ਜਾਂਦੇ ਹੋਏ ਰਸਤੇ ਵਿੱਚ ਮਨਿਆਰੇ ਪਿੰਡ ਕੋਲ ਇੱਕ ਕਿੱਕਰ ਥੱਲੇ ਖਲੋ ਗਏ ਤੇ ਉੱਥੇ ਹੀ ਪਰਮੇਸ਼ਰ ਦੀ ਯਾਦ ਵਿੱਚ ਲਿਵਲੀਨ ਹੋ ਗਏ। ਕਮਲਿਆ ਜੀ, ਜੋ ਬਾਬਾ ਸ੍ਰੀ ਚੰਦ ਜੀ ਦੇ ਸੇਵਕ ਸਨ, ਉਹ ਜੰਗਲ ਪਾਣੀ ਲਈ ਕੁਝ ਦੁਰੇਡੇ ਨਿਕਲ ਗਏ। ਇੱਕ ਜੱਟ ਮਾਲ ਡੰਗਰ ਚਾਰਦਾ ਉਸੇ ਕਿੱਕਰ ਕੋਲ ਛਾਵੇਂ ਬੈਠਣ ਲਈ ਆ ਗਿਆ ਤੇ ਬਾਬਾ ਜੀ ਨੂੰ ਇਸ ਤਰ੍ਹਾਂ ਖਲੋਤਿਆਂ ਵੇਖ ਕੇ ਹੈਰਾਨ ਜਿਹਾ ਹੋ ਗਿਆ ਤੇ ਪਿੰਡ ਵਾਲਿਆਂ ਨੂੰ ਜਾ ਕੇ ਦੱਸਣ ਲੱਗਾ ਕਿ ਇੱਕ ਸਾਧੂ ਕਿੱਕਰ ਨਾਲ ਚੁੱਪ-ਚਾਪ ਖਲੋਤਾ ਹੈ, ਨਾ ਹਿਲਦਾ-ਜੁਲਦਾ ਹੈ, ਨਾ ਅੱਖਾਂ ਝਮਕਦਾ ਹੈ, ਬਿਲਕੁਲ ਸਿਥਲ ਹਾਲਤ ਵਿੱਚ ਉਹਦਾ ਸਰੀਰ ਖਲੋਤਾ ਹੈ। ਸਿਰ ਤੇ ਜਟਾਂ ਹਨ, ਜਟਾਂ ਵਿੱਚ ਵਿਭੂਤੀ ਤੇ ਸੀਸ ਤੇ ਨੂਰੀ ਪ੍ਰਕਾਸ਼ ਹੈ, ਆਓ ਤੁਹਾਨੂੰ ਮੈਂ ਵਿਖਾਵਾਂ। ਇਹ ਗੱਲ ਸੁਣ ਕੇ ਜਿਹੜੇ ਲੋਕ ਸਮਝਦਾਰ ਸਨ, ਉਹ ਤਾਂ ਨਾ ਆਏ, ਪਰ ਛੋਟੇ-ਛੋਟੇ ਬੱਚੇ ਜਾ ਕਿੱਕਰ ਕੋਲ ਇਕੱਠੇ ਹੋਏ ਤੇ ਮੇਲਾ ਜਿਹਾ ਲਾ ਕੇ ਖਲੋ ਗਏ। ਉਹ ਜੱਟ ਵੀ ਕੋਲ ਖਲੋਤਾ ਬਿਟ-ਬਿਟ ਵੇਖ ਰਿਹਾ ਸੀ। ਏਨੇ ਨੂੰ ਭਾਈ ਕਮਲਿਆ ਜੀ ਵੀ ਬਾਹਰੋਂ ਜੰਗਲ ਪਾਣੀ ਹੋ ਕੇ ਆ ਗਏ। ਉਹਨਾਂ ਨੂੰ ਵੇਖ ਕੇ ਮੁੰਡੇ ਤਾਂ ਡਰਦੇ ਮਾਰੇ ਭੱਜ ਕੇ ਪਿੰਡ ਵਿੱਚ ਚਲੇ ਗਏ, ਪਰ ਉਹ ਜੱਟ ਖਲੋਤਾ ਹੀ ਰਿਹਾ। ਭਾਈ ਕਮਲਿਆ ਜੀ ਨੇ ਸੁਭਾਵਕ ਹੀ ਉਸ ਜੱਟ ਨੂੰ ਬਚਨ ਕੀਤਾ, "ਕਮਲਿਆ, ਤੂੰ ਇਹਨਾਂ ਬੱਚਿਆਂ ਨੂੰ ਪਰ੍ਹਾਂ ਕਿਉਂ ਨਾ ਹਟਾਇਆ? ਤੂੰ ਨਹੀਂ ਜਾਣਦਾ, ਇਹ ਸ਼ਕਤੀਆਂ ਦੇ ਮਾਲਕ ਹਨ ਤੇ ਭਗਵਾਨ ਦੀ ਯਾਦ ਵਿੱਚ ਸੁਰਤ ਜੋੜੀ ਖਲੋਤੇ ਹਨ। ਮਹਾਂਪੁਰਖਾਂ ਦੁਆਲੇ ਏਦਾਂ ਦਾ ਮੇਲਾ ਲਾ ਕੇ ਉਹਨਾਂ ਦਾ ਅਪਮਾਨ ਨਹੀਂ ਕਰੀਦਾ।" ਏਨਾ ਕਹਿਣ ਦੀ ਢਿੱਲ ਸੀ ਕਿ ਉਹ ਜੱਟ ਕਮਲਾ ਹੋ ਕੇ ਪਿੰਡ ਵੱਲ ਉੱਠ ਨੱਸਾ। ਜਦ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਆ ਕੇ ਭੁੱਲ ਦੀ ਖਿਮਾ ਮੰਗੀ ਤੇ ਕਿਹਾ, "ਮਹਾਂਪੁਰਖੋ, ਸਾਡੇ ਤੇ ਦਇਆ ਕਰੋ ਤੇ ਇਸ ਵਿਚਾਰੇ ਦਾ ਦਿਮਾਗ ਠੀਕ ਹੋ ਜਾਵੇ। ਅਸੀਂ ਸਾਰੇ ਪਿੰਡ ਵਾਲੇ ਆਪ ਪਾਸ ਹੱਥ ਜੋੜ ਮੁਆਫ਼ੀ ਮੰਗਦੇ ਹਾਂ।"
ਪਰ ਸਧਾਰਨ ਤੌਰ 'ਤੇ ਕਮਲਿਆ ਜੀ ਦੇ ਮੂੰਹੋਂ ਨਿਕਲ ਗਿਆ ਕਿ ਇਹ ਕਮਲਾ ਸਾਰਿਆਂ ਨੂੰ ਕਮਲੇ ਕਰ ਦਿੰਦਾ ਹੈ। ਇਹ ਆਪ ਤਾਂ ਕਮਲਾ ਹੈ ਹੀ ਸੀ, ਪਰ ਇਸ ਨੇ ਨਾਲ ਮੁੰਡੇ ਵੀ ਕਮਲੇ ਕਰ ਦਿੱਤੇ। ਲੋਕਾਂ ਨੂੰ ਭਾਈ ਕਮਲੇ ਦੀ ਸ਼ਕਤੀ ਦਾ ਗਿਆਨ ਹੋ ਗਿਆ। ਬਾਬਾ ਜੀ ਦੀ ਤਿੰਨ ਦਿਨ ਉੱਥੇ ਸਮਾਧੀ ਲੱਗੀ ਰਹੀ। ਜਦ ਸਮਾਧੀ ਖੁੱਲ੍ਹੀ ਤਾਂ ਪਿੰਡ ਦੇ ਲੋਕ ਆ ਚਰਨਾਂ 'ਤੇ ਡਿੱਗੇ ਤੇ ਹੱਥ ਜੋੜ ਕੇ ਬੇਨਤੀਆਂ ਕਰਨ ਲੱਗੇ, ਪਰ ਫਿਰ ਵੀ ਬਾਬਾ ਜੀ ਦੇ ਮੁਖੋਂ ਇਹ ਵਾਕ ਨਿਕਲ ਗਿਆ ਕਿ ਪਿੰਡ ਵਿੱਚ ਇੱਕ ਨਾ ਇੱਕ ਕਮਲਾ ਹੀ ਰਹੇਗਾ। ਫਿਰ ਬਾਬਾ ਜੀ ਕਈ ਪਿੰਡਾਂ ਵਿੱਚੋਂ ਹੁੰਦੇ ਹੋਏ ਸੁਲਤਾਨਪੁਰ ਲੋਧੀ ਨੂੰ ਚੱਲੇ। ਉਸ ਕਮਲੇ ਜੱਟ ਦੇ ਖ਼ਾਨਦਾਨ ਨੇ ਸਰਾਪ ਟਾਲਣ ਦੇ ਬਹੁਤ ਯਤਨ ਕੀਤੇ, ਪਰ ਯਤਨ ਸਫਲ ਨਾ ਹੋ ਸਕੇ। ਆਸ-ਪਾਸ ਦੇ ਪਿੰਡਾਂ ਵਿੱਚ ਇਹ ਖ਼ਾਨਦਾਨ ਹੀ ਕਮਲਾ ਖ਼ਾਨਦਾਨ ਦੇ ਨਾਂ 'ਤੇ ਪ੍ਰਸਿੱਧ ਹੋਇਆ ਤੇ ਪਿੰਡ ਦਾ ਨਾਂ ਵੀ ਮੰਨਿਆਲਾ ਕਮਲਿਆਂ ਦਾ ਪੈ ਗਿਆ। ਕੁਝ ਲੋਕ ਇਹ ਪਿੰਡ ਛੱਡ ਕੇ ਦੂਜੇ ਪਿੰਡ ਵਿੱਚ ਆ ਆਬਾਦ ਹੋਏ। ਇਸ ਖ਼ਾਨਦਾਨ ਵਿੱਚ ਇੱਕ ਨਾ ਇੱਕ ਬੰਦਾ ਕਮਲਾ ਰਹਿੰਦਾ ਹੀ ਹੈ। ਇਸ ਖ਼ਾਨਦਾਨ ਦੇ ਵਿੱਚੋਂ ਗੁਰਬਖਸ਼ ਸਿੰਘ ਜੀ ਵਾਸੀ ਕੁਲਾਂ ਮੰਨਿਆਲਾ ਕਮਲਿਆਂ ਦਾ, ਇਲਾਕਾ ਪੱਟੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਹੈ। ਚਾਰ ਖ਼ਾਨਦਾਨ ਗੁਜ਼ਾਰੇਦਾਰ ਤੇ ਇੱਕ ਤਅੱਲਕਦਾਰ ਰਿਆਸਤ ਭੰਗਰਾ, ਜ਼ਿਲ੍ਹਾ ਬੜਾਇਚ, ਯੂਪੀ ਵਿੱਚ ਗੁਜ਼ਾਰੇਦਾਰ ਸਨ।